ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜੇ ਹਾਂ ਇੱਕ ਹੋਰ ਐਪੀਸੋਡ ਲੈ ਕੇ, ਸਾਰਿਆਂ ਦਾ ਸਵਾਗਤ ਕਰਦਾ ਜੀ ਮੈਂ ਗੁਰਿੰਦਰ। ਤੇ ਅੱਜ ਵੀ ਗੱਲਾਂ ਹੋਣਗੀਆਂ ਤੁਹਾਨੂੰ ਸਕੂਨ ਦੇਣ ਵਾਲੀਆਂ, ਸੇਧ ਦੇਣ ਵਾਲੀਆਂ। ਸੋ ਅੱਜ ਇੱਕ ਗੱਲ ਮੈਂ ਸੋਚ ਰਿਹਾ ਸੀ ਵੀ ਆਪਾਂ ਸਾਰੇ ਹੀ, ਮੈਂ ਵੀ ਵਿੱਚ ਹੀ ਆਪਣੇ ਆਪ ਨੂੰ ਗਿਣੂੰਗਾ ਕਿ ਸਾਰੇ ਇਨਸਾਨ ਆਪਾਂ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਗਲਤ ਚੀਜ਼ਾਂ ਦੇ ਵਿੱਚੋਂ। ਆਪਾਂ ਜਿਨ੍ਹਾਂ ਨੂੰ ਜ਼ਰੀਆ ਬਣਾਉਣਾ ਚਾਹੁੰਦੇ ਹਾਂ ਆਪਣੇ ਸੁੱਖਾਂ ਦਾ, ਅਸਲ ਦੇ ਵਿੱਚ ਉਹੀ ਚੀਜ਼ਾਂ ਸਾਡੇ ਦੁੱਖਾਂ ਦਾ ਕਾਰਨ ਬਣੀ ਜਾਂਦੀਆਂ ਨੇ। ਚਾਰ ਇਹੋ ਜਿਹੀਆਂ ਚੀਜ਼ਾਂ ਮੈਂ ਨੋਟਿਸ ਕੀਤੀਆਂ ਜਿਹਦੇ ਬਾਰੇ ਅੱਗੇ ਵੀਡੀਓ ਦੇ ਵਿੱਚ ਗੱਲ ਕਰਨੀ ਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਜੋ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਸਭ ਤੋਂ ਪਹਿਲੀ ਚੀਜ਼ ਆ ਜੀ ਪੈਸਾ। ਪੈਸੇ ਨੂੰ ਤਾਂ ਆਪਾਂ ਖੁਸ਼ੀਆਂ ਦੀ ਸਭ ਤੋਂ ਵੱਡੀ ਚਾਬੀ ਮੰਨਦੇ ਹਾਂ। ਚਲੋ ਹੈਗੀ ਵੀ ਆ, ਮੁੱਕਰ ਨਹੀਂ ਸਕਦੇ, ਨਾ ਮੈਂ ਕਦੇ ਮੁੱਕਰਿਆ ਵੀ ਪੈਸੇ ਬਿਨਾਂ ਆਪਾਂ ਜ਼ਿੰਦਗੀ ਅੱਜ ਦੀ ਸੋਚ ਵੀ ਨਹੀਂ ਸਕਦੇ, ਜ਼ਰੂਰੀ ਆ ਪੈਸਾ। ਪਰ ਆਪਾਂ ਨਾ ਕਈ ਵਾਰੀ ਇਹ ਅੰਦਾਜ਼ੇ ਲਗਾਉਂਦੇ ਆ ਵੀ ਅੱਜ ਯਾਰ ਮੇਰੇ ਕੋਲ ਕੁਝ ਨਹੀਂ ਹੈਗਾ, ਕੱਲ੍ਹ ਨੂੰ ਜਦੋਂ ਮੈਂ ਬਹੁਤ ਸਾਰਾ ਪੈਸਾ ਕਮਾ ਲਿਆ, ਮੇਰੇ ਕੋਲੇ ਬਹੁਤ ਸਾਰੇ ਗੈਜਟ ਹੋਣਗੇ, ਮੇਰੇ ਕੋਲ ਵਧੀਆ ਕਾਰ ਹੋਊਗੀ, ਵਧੀਆ ਲਗਜ਼ਰੀ ਕੋਠੀ ਹੋਊਗੀ, ਹਰ ਸੁੱਖ ਸਹੂਲਤ ਮੇਰੇ ਕੋਲ ਹੋਊਗੀ, ਤਾਂ ਮੇਰੀ ਜ਼ਿੰਦਗੀ ਬਹੁਤ ਚੰਗੀ ਹੋਊਗੀ, ਮੈਨੂੰ ਖੁਸ਼ੀਆਂ ਮਿਲ ਜਾਣਗੀਆਂ। ਜਿਨ੍ਹਾਂ ਕੋਲ ਇਹ ਚੀਜ਼ਾਂ ਪਹਿਲਾਂ ਹੀ ਹੈਗੀਆਂ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹ ਪੂਰੀ ਤਰ੍ਹਾਂ ਖੁਸ਼ ਨੇ, ਉਹ ਸੈਟੀਸਫਾਈ ਹੋ ਗਏ ਆਪਣੀ ਜ਼ਿੰਦਗੀ 'ਚ? ਨਹੀਂ ਹੋਏ ਹੋਣੇ। ਪੈਸਾ ਕਦੇ ਵੀ ਤੁਹਾਨੂੰ ਹਰ ਖੁਸ਼ੀ ਨਹੀਂ ਦੇ ਸਕਦਾ। ਕਈ ਵਾਰ ਇਹ ਹੁੰਦਾ ਆਪਾਂ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਗਲਤ ਕੰਮ ਕਰ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪਰਿਵਾਰ ਨੂੰ ਖੁਸ਼ੀਆਂ ਦਈਏ, ਆਪਣੇ ਆਪ ਨੂੰ ਖੁਸ਼ੀਆਂ ਦਈਏ। ਪੈਸਾ ਆਉਂਦਾ ਦਿਖਦਾ, ਕਦੇ ਮੌਕਾ ਮਿਲਦਾ ਤੁਹਾਨੂੰ ਗਲਤ ਕੰਮ ਕਰਕੇ ਪੈਸਾ ਕਮਾਉਣ ਦਾ, ਤੇ ਤੁਸੀਂ ਰੁਕਦੇ ਨਹੀਂ, ਕਮਾ ਲੈਂਦੇ ਹੋ। ਜੇ ਕਮਾ ਵੀ ਲਿਆ, ਤੁਸੀਂ ਆਪਣੇ ਸ਼ੌਂਕ ਪੂਰੇ ਕਰ ਵੀ ਲਏ, ਪਰ ਅੰਦਰ ਤੁਹਾਡੇ ਨਾਲ ਇੱਕ ਡਰ ਪੈਦਾ ਹੋਣਾ ਸ਼ੁਰੂ ਹੋ ਜਾਣਾ ਵੀ ਮੈਂ ਗਲਤ ਕੰਮ ਕੀਤਾ ਵਾ, ਮੈਨੂੰ ਅੱਜ ਜਾਂ ਕੱਲ੍ਹ ਨੂੰ ਨੁਕਸਾਨ ਹੋ ਸਕਦਾ, ਮੇਰੇ ਪਰਿਵਾਰ ਨੂੰ ਨੁਕਸਾਨ ਹੋ ਸਕਦਾ। ਕੀ ਸਕੂਨ ਮਿਲ ਜੂਗਾ? ਨਹੀਂ ਮਿਲਣਾ। ਪੈਸਾ ਆ ਜੂਗਾ ਪਰ ਸਕੂਨ ਨਹੀਂ ਮਿਲਣਾ। ਸੋ ਹਮੇਸ਼ਾ ਜਿਹੜੇ ਇਮਾਨਦਾਰੀ ਦੀ ਕਮਾਈ ਆਪਾਂ ਨੂੰ ਕਰਨੀ ਚਾਹੀਦੀ ਹੈ। ਇਮਾਨਦਾਰੀ ਦੇ ਨਾਲ ਵੀ ਤੁਸੀਂ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ। ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਬੇਈਮਾਨੀ ਦੇ ਨਾਲ ਹੀ ਆਪਾਂ ਬਹੁਤ ਸਾਰਾ ਪੈਸਾ ਕਮਾ ਸਕਦੇ ਹਾਂ। ਜਦੋਂ ਤੁਸੀਂ ਮਿਹਨਤ ਕਰੋਗੇ, ਹਾਰਡ ਵਰਕ, ਸਮਾਰਟ ਵਰਕ ਦੋਨੋਂ ਜੋੜ ਕੇ ਕਰੋਗੇ ਤਾਂ ਪੈਸਾ ਜ਼ਰੂਰ ਕਮਾ ਸਕਦੇ ਹੋ। ਬਸ ਬੇਈਮਾਨੀਆਂ ਤੋਂ ਬਚ ਕੇ ਰਹਿਣਾ। ਦੂਜਾ ਪੁਆਇੰਟ ਆ ਜੀ, ਆਪਾਂ ਥਾਵਾਂ 'ਚੋਂ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਕਿਵੇਂ? ਜਿੱਥੇ ਅਸੀਂ ਰਹਿੰਦੇ ਹਾਂ ਸਾਨੂੰ ਉਹ ਘਰ ਨਹੀਂ ਪਸੰਦ, ਸਾਨੂੰ ਲੱਗਦਾ ਕਿ ਆਲੇ ਦੁਆਲੇ ਦਾ ਮਾਹੌਲ ਨਹੀਂ ਵਧੀਆ, ਜਦੋਂ ਅਸੀਂ ਇੱਥੋਂ ਕਿਤੇ ਹੋਰ ਜਾਵਾਂਗੇ ਫਿਰ ਸਾਨੂੰ ਖੁਸ਼ੀਆਂ ਮਿਲ ਜਾਣਗੀਆਂ। ਮਿਲ ਜਾਂਦੀਆਂ ਖੁਸ਼ੀਆਂ? ਨਹੀਂ। ਅੱਜ ਦੀ ਨਾ ਬਹੁਤ ਵੱਡੀ ਉਦਾਹਰਨ ਆ ਕਿ ਅਸੀਂ ਆਪਣੇ ਦੇਸ਼ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਹਾਂ, ਬਾਹਰ ਸੈਟਲ ਹੋਣਾ ਚਾਹੁੰਦੇ ਹਾਂ। ਕਿਉਂ? ਚੰਗੀ ਜ਼ਿੰਦਗੀ ਦੀ ਤਲਾਸ਼ ਦੇ ਵਿੱਚ, ਖੁਸ਼ੀਆਂ ਦੀ ਭਾਲ ਦੇ ਵਿੱਚ ਤੇ ਬੱਚਿਆਂ ਦੇ ਵਧੀਆ ਭਵਿੱਖ ਦੇ ਲਈ। ਪਰ ਕੀ ਇਹ ਸਾਰਾ ਕੁਝ ਤੁਹਾਨੂੰ ਮਿਲ ਜਾਂਦਾ? ਸੱਚੋ ਸੱਚੀ ਦੱਸਿਓ, ਕਿੰਨੇ ਕੁ ਲੋਕ ਕਾਮਯਾਬ ਹੋ ਪਾਉਂਦੇ ਨੇ ਇਹਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ? ਮਾਫ ਕਰਨਾ, ਵੈਸੇ ਮੇਰਾ ਇਹ ਵਿਸ਼ਾ ਹੁੰਦਾ ਨਹੀਂ ਕਿ ਬਾਹਰ ਜਾਣ ਦੇ ਫਾਇਦੇ ਨੁਕਸਾਨ ਮੈਂ ਦੱਸਾਂ, ਪਰ ਜੋ ਹੋ ਰਿਹਾ ਉਹਦੀ ਉਦਾਹਰਨ ਤੁਹਾਨੂੰ ਮੈਂ ਦੇ ਰਿਹਾ ਵਾਂ ਜੀ।
ਕਿ ਜਿੱਦਾਂ ਬਾਹਰ ਆਪਾਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਗਏ, ਪਰ ਉੱਥੇ ਜਾ ਕੇ ਅਸਲੀਅਤ ਸਾਹਮਣੇ ਆਈ ਵੀ ਜੋ ਵੀਡੀਓ ਦੇ ਵਿੱਚ ਉਹ ਮੁਲਕ ਦਿਖਦੇ ਸੀ, ਜੋ ਫੋਟੋਆਂ 'ਚ ਦੇਖੇ ਸੀ, ਉਹਦੇ ਨਾਲੋਂ ਤਾਂ ਬਹੁਤ ਵੱਖਰੇ ਨੇ। ਇੱਥੇ ਤਾਂ ਜ਼ਿੰਦਗੀ ਆ ਜਿਹੜੀ ਬੜੀ ਹਾਰਡ ਆ, ਤੇ ਉੱਤੋਂ ਅਸੀਂ ਪਰਿਵਾਰ ਤੋਂ ਦੂਰ ਹੋ ਗਏ, ਕੋਈ ਪਰਿਵਾਰ ਦਾ ਮੈਂਬਰ ਉੱਥੇ ਆ, ਕੋਈ ਪਰਿਵਾਰ ਦਾ ਮੈਂਬਰ ਇੱਥੇ ਆ, ਤੇ ਸਕੂਨ ਕਿੱਦਾਂ ਮਿਲੂਗਾ, ਕਿੱਥੋਂ ਖੁਸ਼ੀਆਂ ਲੱਭ ਲਓਗੇ ਤੁਸੀਂ? ਸੋ ਇਸ ਗੱਲ 'ਤੇ ਵੀ ਸੋਚਣ ਦੀ ਲੋੜ ਆ। ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਜੀ ਕਿ ਖੁਸ਼ੀਆਂ, ਜਿਹੜਾ ਸਬਰ ਤੇ ਚੰਗੀ ਜ਼ਿੰਦਗੀ, ਇਹ ਆਪਣੀ ਸੋਚ ਆ, ਸਾਡਾ ਨਜ਼ਰੀਆ ਵਾ, ਤੇ ਸਾਡੇ ਸਾਰਾ ਕੁਝ ਅੰਦਰ ਹੀ ਆ। ਜਦੋਂ ਅਸੀਂ ਆਪਣੇ ਅੰਦਰ ਨੂੰ ਵਧੀਆ ਬਣਾ ਲਿਆ, ਸੋਚ ਨੂੰ ਵਧੀਆ ਬਣਾ ਲਿਆ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਕੋਨੇ ਦੇ ਉੱਤੇ ਰਹੋ, ਧਰਤੀ ਸਾਰੀ ਪਰਮਾਤਮਾ ਦੀ ਆ, ਕੁਦਰਤ ਨੇ ਬਣਾਈ ਹੋਈ ਆ, ਉੱਥੋਂ ਤੁਸੀਂ ਖੁਸ਼ੀਆਂ ਲੱਭ ਸਕਦੇ ਹੋ। ਥਾਵਾਂ ਤੁਹਾਨੂੰ ਕੁਝ ਦੇਰ ਦੇ ਲਈ ਸਕੂਨ ਜ਼ਰੂਰ ਦੇ ਸਕਦੀਆਂ, ਪਰ ਪਰਮਾਨੈਂਟ ਨਹੀਂ ਤੁਹਾਨੂੰ ਖੁਸ਼ੀਆਂ ਦੇ ਸਕਦੀਆਂ। ਤੀਜਾ ਪੁਆਇੰਟ ਆ ਜੀ, ਆਪਾਂ ਰਿਸ਼ਤਿਆਂ ਦੇ ਵਿੱਚੋਂ ਕਈ ਵਾਰ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਉਹੀ ਰਿਸ਼ਤਿਆਂ ਤੋਂ। ਜਿਹੜੇ ਰਿਸ਼ਤਿਆਂ ਤੋਂ ਆਪਾਂ ਖੁਸ਼ੀਆਂ ਦੀ ਉਮੀਦ ਕਰਦੇ ਹਾਂ, ਉਹੀ ਰਿਸ਼ਤੇ ਆ ਕੇ ਤੁਹਾਨੂੰ ਦਰਦ ਦੇ ਜਾਂਦੇ ਨੇ। ਸੱਚਾਈ ਆ, ਹੰਢਾਏ ਹੋਣਗੇ, ਇਹ ਤਾਂ ਹਰ ਬੰਦੇ ਨੇ ਇਹ ਤਜਰਬਾ ਲੈ ਲਿਆ ਹੋਊਗਾ ਜੋ ਮੈਂ ਦੱਸ ਰਿਹਾ। ਸੋ ਕੀਤਾ ਕੀ ਜਾਵੇ? ਕਿ ਰਿਸ਼ਤਿਆਂ ਨੂੰ ਇਗਨੋਰ ਕਰ ਦਿੱਤਾ ਜਾਵੇ? ਨਹੀਂ, ਰਿਸ਼ਤਿਆਂ ਨੂੰ ਇਗਨੋਰ ਤਾਂ ਨਹੀਂ ਕੀਤਾ ਜਾ ਸਕਦਾ। ਆਪਾਂ ਲੋਕਾਚਾਰੀ ਦੇ ਵਿੱਚ ਵਿਚਰਨਾ ਵਾ, ਸਮਾਜ ਦੇ ਵਿੱਚ ਰਹਿਣਾ ਵਾ, ਤਾਂ ਜਿਹੜੇ ਰਿਸ਼ਤੇ ਆ ਉਹ ਸੀਮਤ ਦਾਇਰੇ ਦੇ ਵਿੱਚ ਤਾਂ ਜ਼ਰੂਰ ਰੱਖਣੇ ਪੈਣਗੇ। ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜੇ ਕਿਸੇ ਰਿਸ਼ਤੇ ਤੋਂ ਬਹੁਤ ਜ਼ਿਆਦਾ ਉਮੀਦਾਂ ਲਾਈ ਬੈਠੇ ਹੋ ਕਿ ਉਹ ਮੇਰੀ ਜ਼ਿੰਦਗੀ 'ਚ ਆ ਤਾਂ ਹੀ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਰਹਿਣਗੀਆਂ, ਤਾਂ ਉਹ ਤੁਹਾਡੀ ਗਲਤਫਹਿਮੀ ਹੋ ਸਕਦੀ ਆ। ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਆਪਣੇ ਆਪ ਦੇ ਵਿੱਚੋਂ ਖੁਸ਼ੀਆਂ ਨੂੰ ਪੈਦਾ ਕਰਨਾ ਸਿੱਖੋ। ਰਿਸ਼ਤੇ ਆ ਉਹ ਜ਼ਿੰਦਗੀ 'ਚ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾ ਲਓ, ਤੁਹਾਨੂੰ ਕੋਈ ਫਰਕ ਨਾ ਪਵੇ। ਚੌਥੀ ਚੀਜ਼ ਆ ਜੀ, ਆਪਾਂ ਨਸ਼ਿਆਂ 'ਚੋਂ ਖੁਸ਼ੀਆਂ ਲੱਭਣ ਲੱਗ ਜਾਂਦੇ ਆ ਕਈ ਵਾਰੀ। ਇਹਦੇ ਬਾਰੇ ਵੀ ਮੈਨੂੰ ਬਹੁਤਾ ਬੋਲਣ ਦੀ ਲੋੜ ਨਹੀਂ, ਤੁਸੀਂ ਸਾਰੇ ਸਮਝਦਾਰ ਹੋ। ਕੁਝ ਲੋਕ ਰਸਤਾ ਭਟਕ ਜਾਂਦੇ ਨੇ, ਜ਼ਿੰਦਗੀ ਆ, ਸਮੱਸਿਆਵਾਂ ਆਉਂਦੀਆਂ ਨੇ, ਦੁੱਖ ਆਉਂਦੇ ਨੇ ਤੇ ਘਬਰਾ ਜਾਂਦੇ ਆ ਆਪਾਂ, ਨਹੀਂ ਫੈਸਲਾ ਸਹੀ ਕਰ ਪਾਉਂਦੇ। ਪਰ ਇੰਨੀ ਗੱਲ ਜ਼ਰੂਰ ਕਹਿਣਾ ਚਾਹੂੰਗਾ, ਪਰਮਾਤਮਾ ਨੇ ਬਹੁਤ ਸੋਹਣੀ ਜ਼ਿੰਦਗੀ ਬਖਸ਼ੀ ਆ, ਬਹੁਤ ਸੋਹਣਾ ਸਰੀਰ ਆਪਾਂ ਸਾਰਿਆਂ ਨੂੰ ਬਖਸ਼ਿਆ ਵਾ। ਸੋ ਆਪਣਾ ਫਰਜ਼ ਆ ਇਹਨੂੰ ਸਹੀ ਰੱਖਣਾ, ਕਿਉਂਕਿ ਕਹਿੰਦੇ ਆ ਜੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਆਪਾਂ ਨਸ਼ਾ ਉਹ ਕਰੀਏ ਉਹਦੇ ਨਾਂ ਦਾ, ਪਰਮਾਤਮਾ ਦਾ ਨਸ਼ਾ ਕਰੀਏ, ਸਿਮਰਨ ਦਾ ਨਸ਼ਾ ਕਰੀਏ, ਤੇ ਉਹ 24 ਘੰਟੇ ਆ, ਉਹ ਖੁਮਾਰੀ ਤਾਂ ਕਦੇ ਖਤਮ ਹੀ ਨਹੀਂ ਹੋਣੀ। ਤੇ ਇਹ ਜਿਹੜੇ ਨਸ਼ਿਆਂ 'ਚ ਆਪਾਂ ਪੈ ਜਾਂਦੇ ਆ, ਇਹ ਤਾਂ ਫਿਰ ਆਰਟੀਫੀਸ਼ੀਅਲ ਨੇ ਤੇ ਥੋੜ੍ਹੀ ਦੇਰ ਦੇ ਹੁੰਦੇ ਨੇ ਤੇ ਤੁਹਾਨੂੰ ਨੁਕਸਾਨ ਕਰਦੇ ਨੇ। ਇੰਨੀ ਗੱਲ ਹੀ ਕਹਿਣਾ ਚਾਹੂੰਗਾ ਜੀ। ਬਹੁਤ ਬਹੁਤ ਧੰਨਵਾਦ। ਸੋ ਕਿਵੇਂ ਲੱਗੀ ਅੱਜ ਦੀ ਵੀਡੀਓ, ਕਿਵੇਂ ਲੱਗੇ ਅੱਜ ਦੇ ਵਿਚਾਰ, ਜਰੂਰ ਦੱਸਿਓ ਜੀ ਕਮੈਂਟ ਕਰਕੇ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਕੋਈ ਨਵਾਂ ਕਨਸੈਪਟ ਲੈ ਕੇ।